ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਸਹਿਸਕ੍ਰਿਤੀ ਮਹੱਲਾ ਪਹਿਲਾ ਪੜ ਪੁਸਤਕ ਸੰਧਿਆ ਆਵਾਦਨ ਸਿਲ ਪੂਜਸ ਬਗਲ ਸਮਾਧਨ ਮੁਖ ਝੂਠ ਬੇਭੂਖ ਅਨਸਾਰਨ ਤ੍ਰੇਪਾਲ ਤਿਹਾਲ ਵਿਚਾਰਨ ਗਲ ਮਾਲਾ ਤਿਲਕ ਲਾਟੰ ਦੋਇ ਧੋਤੀ ਬਸਤਰ ਕਪਾਟੰ ਜੋ ਜਾਨਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੈ ਕਰਮੰ ਕਹੋ ਨਾਨਕ ਨਿਚਉ ਧਿਆਵੇ ਬਿਨ ਸਤਗੁਰ ਬਾਟ ਨਾ ਪਾਵੇ ਨਿਪਲੰ ਤਸਿਐ ਜਨਮਸਿਐ ਜਾਵਦ ਬ੍ਰਹਮ ਨੰ ਬਿੰਦਤੇ ਸਾਗਰੰ ਸੰਸਾਰਸਿਐ ਗੁਰ ਪ੍ਰਸਾਦੀ ਤਰਹਿ ਕੀ ਕਰਨ ਕਾਰਨ ਸਮਰੱਥ ਹੈ ਕਹੋ ਨਾਨਕ ਵਿਚਾਰ ਕਰਨ ਕਰਤੇ ਵਸ ਹੈ ਜਿਨ ਕਲ ਰਖੀ ਧਾਰ ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣ ਹੈ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪਰਾਕ੍ਰਿਤ ਹੈ ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ ਸੋਈ ਨਿਰੰਜਨ ਦੇਵ ਏਕ ਕ੍ਰਿਸ਼ਨੰ ਤਾਂ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ ਆਤਮੰ ਸ੍ਰੀ ਬਾਸਵ ਦੇਵ ਸਿਐ ਜੇ ਕੋਈ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ ਸੋਈ ਨਿਰੰਜਨ ਦੇਵ ਸਲੋਕ ਸਹਿਸਕ੍ਰਿਤੀ ਮਹੱਲਾ ਪੰਝਵਾਂ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਨੋਦ ਸੁਤਹਿ ਕਤੰਚ ਭਰਾਤ ਮੀਤ ਹਿਤ ਬੰਦਵ ਕਤੰਚ ਮੋਹਕ ਟੰਬਿ ਅਤੇ ਕਤੰਚ ਚੱਪਲ ਮੋਹਨੀ ਰੂਪੰ ਦੇਖਨ ਤੇ ਤਿਆਗੰ ਕਰੋਤ ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਦਿਅੰ ਅਚੁੱਤ ਤਨਹਿ ਤ੍ਰਿਗੰਤ ਮਾਤ ਪਿਤਾ ਸਨੇਹੰ ਤ੍ਰਿਗ ਸਨੇਹੰ ਪ੍ਰਾਤ ਬਾੰਦ ਵਹਿ ਤ੍ਰਿਗ ਸਨੇਹੰ ਬੰਤਾ ਬਿਲਾਸ ਸੁਤਹਿ ਤ੍ਰਿਗ ਸਨੇਹੰ ਗਿਰ ਹਾਰਥ ਕਹਿ ਸਾਧ ਸੰਗ ਸਨੇਹੇ ਸਤਿਅੰ ਸੁਖੀ ਅੰਬਸੰਤ ਨਾਨਕ ਹੈ ਮਿਥੇ ਅੰਤ ਦੇਹੰ ਖਿਣੰਤ ਬਲ ਨੰ ਵਰਧੰਤ ਜਰੁਵਾ ਹਿਤੇ ਅੰਤ ਮਾਇਆ ਫਤਿ ਅੰਤ ਆਸਾ ਅਥਿਤਿਐ ਭਵਨੰ ਗਨੰਤ ਸੁਵਾਸਾ ਪਹਿਾਨ ਧਰਮੰ ਪਤੰਤ ਮੋਹ ਕੂਪਦਰ ਲਭਿਐ ਦੇਹੰ ਤਤ ਆਸਰਿਯੰ ਨਾਨਕ ਗੋਬਿੰਦ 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 ਗੋਪਾਲ ਕਿਰਪਾ ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣਹ ਨਮੰ ਤਾ ਦਵਾਰੰ ਭੀਤ ਰਹਤੰ ਬਾਏ ਰੂਪੰ ਅਸਥੰਬਨਹ ਗੋਬਿੰਦ ਨਾਮੰ ਨਹ ਸਿਮਰੰਤ ਅਗਿਆਨੀ ਜਾ ਅਨੰਤ ਅਸਤ੍ਰਿੰ ਦੁਰਲਭ ਦੇ ਉਦਰੰਤ ਸਾਧ ਸਰਨ ਨਾਨਕ ਹਰ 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 ਹਰੇਜ ਪੰਤ ਸੁਭੰਤਤਵੰ ਅਚੁੱਤ ਗੁਣਗਿਆੰ ਪੂਰਨੰ ਬਹੁ ਲੋ ਕਿਰਪਾਲਾ ਗੰਭੀਰੰ ਉਚੈ ਸਰਬਗ ਅਪਾਰਾ ਪ੍ਰਿਤਯੈ ਪ੍ਰਿਯੰ ਬਿਸਰਾਮ ਚਰਨੰ ਅਨਾਥ ਨਾਥੇ ਨਾਨਕ ਸਰਨੰ ਮਿਰਗੀ ਪੇਖੰਤ ਬਦਕ ਪ੍ਰਿਹਾਰੇਣ ਲਖਿਐ ਆਵਦਹਿ ਅਹੋ ਜਸਿਐ ਰਖੀਣ ਗੋਪਾਲਹਿ ਨਾਨਕ ਰੋਮ ਨਾ ਛੇਦਿਅਤੀ ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤਰ ਦਿਸਹਿ ਵਿਕਮਥਾਨ ਬਸੰਤ ਉਚਹਿ ਨਹਿ ਸਿਮਰੰਤ ਮਰਨੰ ਕਦਾਂਚਹਿ ਹੋਵੰਤ ਆਗਿਆ ਭਗਵਾਨ ਪੁਰਖਹਿ ਨਾਨਕ ਕੀਤੀ ਸਾਸ ਅਕਰਖਤੇ ਸ਼ਬਦੰ ਰਤੰ ਅਹਿਤੰ ਮਯਾ ਕੀਰਤੰ ਕਲੀ ਕਰਮਕ੍ਰਿਤਵੈ ਮਿਤੰਤ ਤਤਰਾਗਤ ਪਰਮਮੋਹਨ ਭਗਵਾਨ ਰਮਣੰ ਸਰਬਤਰਥਾਨਿਂ ਦ੍ਰਿਸ਼ਟਤਵੰ ਅਮੋਗਦਰਸ਼ਨੰ ਵਸੰਤ ਸਾਧ ਰਸਨਾ ਹਰ ਹਰ ਹਰਿ ਹਰੀ ਨਾਨਕ ਪ੍ਰੇਂਗ ਜਾਪ ਜਪਨਾ ਕਟੰਤ ਰੂਪੰ ਕਟੰਤ ਦੀਪੰ ਕਟੰਤ ਰਵ ਸਸੀ ਅਰਨਖ ਅਤਰ ਗਗਨੰ ਕਟੰਤ ਬਸਦਾ ਗਿਰਤਰ ਸੇ ਖੰਡੰ ਕਟੰਤ ਲਲਨਾ ਸੁਤ ਪ੍ਰਾਤਿ ਹਿਤੰ ਕਟੰਤ ਕਨਕ ਮਾਨਕ ਮਾਇਆ ਸਵੈ ਰੂਪੰ ਨਹਿ ਕਟੰਤ ਕੇਵਲ ਗੋਪਾਲ ਅਚੁੱਤ ਹਸਤ੍ਰਿੰਗ ਨਾਨਕ ਸਾਧ ਜਨ ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦਿਰਡੰਤ ਨਾਮੰ ਤਜੰਤ ਲੋਭੰ ਸਰਨ ਸੰਤੰ ਕਿਲ ਵਿਖਨਾਸੰ ਪ੍ਰਾਪਤੰ ਧਰਮ ਲਖਿਐਣ ਨਾਨਕ ਜੇਹ ਸੋ ਪਰਸੰਨ ਮਾਧਵਹਿ ਮਿਰਤ ਮੋਹੰ ਅਲਪ ਬੁੱਧਿਹੰ ਅਰਚੰਤ ਬਨਤਾ ਬਨੋਦ ਸਾਹੰ ਜੋਵਨ ਬਹਿ ਕ੍ਰਮ ਕਨਕ ਕੁੰਡਲੈ ਵਿਚਿੱਤਰ ਮੰਦਰ ਸੋ ਭੰਤ ਬਸਤਰਾ ਇਤਿ ਅੰਤ ਮਾਇਆ ਬਿਆਪਤੰ ਹੇ ਅਚੁੱਤ ਸਰਨ ਸੰਤ ਨਾਨਕ ਭੋ ਭਗਵਾਨੇ ਨਮਹਿ ਜਨਮੰ ਤਾ ਮਰਨੰ ਹਰਖੰਗ ਤਾ ਸੋਗੰ ਭੋਗੰ ਤਾਰੋਗੰ ਊਚੰ ਤਾ ਨੀਚੰ ਨਾਨਾ ਸੋ ਮੂਚੰ ਰਾਜੰ ਤਾ ਮਾਨੰ ਅਬਮਾਨੰ ਤਾ ਹੀਨੰ ਪਰਵਿੱਤ ਮਾਰਗੰ ਵਰਤੰਤ ਬਨਾਸਨੰ ਗੋਬਿੰਦ ਭਜਨ ਸਾਧ ਸੰਗੇਨ ਅਸਤ੍ਰੰ ਨਾਨਕ ਭਗਵੰਤ ਪਜਨਾਸਨੰ ਕਿਰਪੰਤ ਹਰੀੰ ਮਤ ਤਤ ਗਿਆਨੰ ਬਗਸੀਧ ਦੇ ਹੈ ਬੁਧਾ ਕੁਸਲ ਥਾਨੰ ਵਸਯੰਤ ਰਿਖਯੰ ਤਿਆਗਮਾਨੰ ਸੀਤਲੰਤ ਰਿਧਯੰ ਦ੍ਰਿੜ ਸੰਤ ਗਿਆਨੰ ਰਹਾੰਤ ਜਨਮੰ ਹਰ ਦਰਸ ਲੀਣਾ ਬਾਜੰਤ ਨਾਨਕ ਸ਼ਬਦ ਬੀਨਾ ਕਹੰਤ ਬੇਦਾ ਗੁਣੰਤ ਗੁਨੀਆ ਸੁਨੰਤ ਬਾਲਾ ਬਹੁ ਵਿਦ ਪ੍ਰਕਾਰਾ ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ ਨਾਮਦਾਨ ਜਾ ਚੰਤਨਾਨਕ ਦੈਨਹਾਰ ਗੁਰਗੋਪਾਲਾ ਨਹਿ ਚਿੰਤਾ ਮਾਤ ਪਿਤ ਭਰਾਤਹਿ ਨਹਿ ਚਿੰਤਾ ਕਸ਼ ਲੋਕ ਕਹਿ ਨਹਿ ਚਿੰਤਾ ਬਨਤਾ ਸੁਤ ਮੀਤਹਿ ਪਰਵਿਰਤ ਮਾਇਆ ਸੰਬੰਧਨਹਿ ਦਿਆਲ ਏਕ ਪਗਵਾਨ ਪੁਰਖ ਹੈ ਨਾਨਕ ਸਰਬਜੀ ਪ੍ਰਤਪਾਲ ਕਹਿ अनित्य हितं अनित्य चित्तं अनित्य आसा बहुविध प्रकारं अनित्य हितं अहं बन्दन परम माया मलनंग विकारं फिरंत जून अनेक जठरागन नह सिमरंत मलीन बुद्धेह हे गोविंद करत मया नानक पतत उद्धारण साध संगमह ਗਿਰੰਤ ਗਿਰ ਪਤਤ ਪਤਾਲੰ ਜਲੰਤ ਦੇ ਦੀਪਿਆ ਬੈ ਸੁਆੰਤ ਰਹਿ ਬਹੰਤ ਅਗਾਹਾ ਤੋਯੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਨਹਿ ਅਨਕ ਸਾਧਨ ਨਾ ਸਿਧਿਅਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਵਜਨਹਿ ਕੋਰ ਦੁਖਿਯੰ ਅਨਕ ਹਤਿਯੰ ਜਨਮੰਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰਨਾਮ ਨਾਨਕ ਜੈਸੀ ਪਾਵਕ ਕਾਸ਼ਟ ਪਸਮੰਕਰੋਤ ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣਰਮੰਤ ਅਗਖੰਡਨਹਿ ਰਿੱਧ ਬਸੰਤ ਭੈ ਭੀਤ ਦੂਤਹਿ ਕਰਮਕਰਤ ਮਹਾਨਿਰਮਲਹਿ ਜਨਮ ਮਰਨ ਰਹੰਤ ਸਰੂਤਾ ਸੁਖ ਸਮੂ ਅਮੋਗ ਦਰਸਨਹਿ ਸਰਨ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਕੀ ਮੰਕਰੋਤਿ ਪਾਸ਼ੰਕਰੋਤ ਅਗਰਨੀ ਮਹਿ ਨਿਰਾਸ ਸੰਗ ਆਸ ਪੂਰਨਹਿ ਨਿਰਤਨ ਭਯੰਗ ਤਨਵੰਤਹਿ ਰੋਗਿ ਅੰਗ ਰੋਗ ਖੰਡਨਹਿ ਭਗਤਿਅੰ ਭਗਤ ਦਾਨੰ RAM ਨਾਮ ਗੁਣ ਕੀਰਤਨਹਿ ਪਾਰ ਬ੍ਰਹਮਪੁਰਖ ਦਾਤਾਰਹਿ ਨਾਨਕ ਗੁਰ ਸੇਵਾ ਕੰਗ ਨਾ ਲੱਭੇਤੀ ਅਧਰੰ ਧਰੰ ਧਾਰਨ ਹੈ ਨਿਰਧਨੰ ਧਨ ਨਾਮ ਨਰ ਹਰਹਿ ਅਨਾਥ 나ਥ ਗੋਬਿੰਦ ਹੈ ਬਲਹੀਣ ਬਲਕੀਸ਼ ਵਹ ਸਰਬ ਭੂਤ ਦਇਾਲ ਅਚੁੱਤ ਦੀਨ ਬਾਂਦਵ ਦਾ ਮੋਦ ਰਹਿ ਸਰਬੱਗਿਆ ਪੂਰਨ ਪੁਰਖ ਭਗਵਾਨ ਹੈ ਭਗਤ ਵੱਛਲ ਕਰਨਾ ਮਇ ਘਟ ਘਟ ਬਸੰਤ ਬਾਸ ਦੇਵਹਿ ਪਾਰ ਬ੍ਰਹਮ ਪਰਮੇਸ਼ਵਰਹਿ ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣਹਿ ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮਪੁਰਖੋਤਮੰ ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ ਭਰਨ ਪੋਕਣ ਕਰੰਤ ਜੀਆ विश्राम साधन देवंत दानं सिरजंत रत्न जन्म चतुर चेतनेह वरंत सुख आनंद प्रसाद है सिमरंत नानक हर हर हरी अनित्य है रचना निर्मोति दानंग परापुरवेण पूजंते महीपते वप्रीत बुद्धहं मारत लोकह नानक ਚਰੰਕਾਲ ਦੁਖ ਭੋਗਤੇ ਬ੍ਰਿਤਾ ਅਨੁਗ੍ਰਹੰਗ ਬਿੰਦਹਿ ਜਸਿਆ ਸਿਮਰਨਰਦੰਤਰਹਿ arogyam maharogyam bisimartte kar naamay ramanan kevalam kirtanam su dharmam dehe tharnah amrit naam narayanh nanak peevtam sant na tripate ਸਹਿਨਸੀਲ ਸੰਤੰ ਸਮ ਮਿਤ੍ਰਸਯ ਦੁਰਜਨਹ ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟ ਤੇ ਤਿਰਸਕਾਰ ਨਹ ਭਵੰਤ ਨਹ ਭਵੰਤ ਮਾਨ ਭੰਗ ਨਹ ਸੋਭਾਹੀਨ ਨਹ ਭਵੰਤ ਨਹ ਪੋਹੰਤ ਸੰਸਾਰ ਦੁਖ ਨਹ ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗਹਿ ਨਾਨਕ ਸੇ ਪ੍ਰਾਣੀ ਸੁਖ ਬਾਸਨਹਿ ਸੈਨਾ ਸਾਦ ਸਮੂਹ ਸੂਰ ਅਜਿਤੰ ਸਨਾਂਹੰ ਤਨ ਨਿਮਰਤਾ ਆਪ ਦਹਿ ਗੁਣ ਗੋਬਿੰਦ ਰਮਣੰ ਲ਼ੋਟ ਗੁਰ ਸ਼ਬਦ ਕਰ ਚਰਮਣਹਿ ਅਰੂੜਤੇ ਅਸਵ ਰਥ ਨਾਗਹਿ ਬੁਜੰਤੇ ਪ੍ਰਭ ਮਾਰਗਹਿ ਵਿਚਰਤੇ ਨਿਰਭਯੰ ਸਤਿ ਹਸੈਨਾ ਤਾਇੰਤੇ ਗੋਪਾਲ ਕੀਰਤਨਹਿ ਜਿਤ ਤੇ ਬਿਸਵ ਸੰਸਾਰ ਹੈ ਨਾਨਕ ਵਸਯੰ ਕਰੋਤ ਪੰਚ ਤਸ ਕਰਹਿ ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ ਦ੍ਰੁਮ ਸ਼ਾਇਆ ਰਚ ਦੁਰਮਤਹਿ ਤਤਹਿ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ ਰਾਮ ਰਾਮ ਨਾਮਹਿ ਨਚ ਵਿਦਿਆ ਨਿਧਾਨ ਨਿਗਮੰ ਨਚ ਗੁਣ ਅਗੇ ਹੈ ਨਾਮ ਕੀਰਤਨ ਹੈ ਨਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰਚਾਤੁਰਹਿ ਭਾਗ ਉਦਮ ਲਭ్యੰਗ ਮਾਇਆ ਨਾਨਕ ਸਾਧ ਸੰਗ ਖਲ ਪੰਡਤਹਿ કંਠ ਰਮਣੀਏ RAM RAM ਮਾਲਾ ਹਸਤ ਊਚ ਪ੍ਰੇਮ ਧਾਰਨੀ ਜੀਹੀ ਪਣੀਜੋ ਉਤਮ ਸਲੋਕ ਉਦਰਣੰ ਨੰਦਨੀ ਗੁਰਮੰਤਰ ਹੀ ਨਸਿਐ ਜੋ ਪ੍ਰਾਣੀ ਤਿਰਗੰਤ ਜਨਮ ਭ੍ਰਸਟਨ ਹੈ ਕੁਕ ਰਹਿ ਸੂਕ ਰਹਿ ਗਰਦ ਬਹਿ ਕਾਕਹਿ ਸਰਪ ਨਹਿ ਤੁਲ ਖਲਹਿ ਚਰਨਾਰ ਬਿੰਦ ਭਜਨੰ ਰਿਧ ਅੰਗ ਨਾਮ ਧਾਰਨਹਿ ਕੀਰਤਨੰ ਸਾਧ ਸੰਗੀਨ ਨਾਨਕ ਨਹਿ ਦ੍ਰਿਸ਼ਟੰਤ ਜਮ ਦੂਤ ਨਹਿ ਨਚ ਦੁਰਲਭੰ ਧਨੰਗ ਰੂਪੰ ਨਚ ਦੁਰਲਭੰ ਸਵਰਗ ਰਾਜਨਹਿ ਨਚ ਦੁਰਲਭੰ ਭੋਜਨੰ ਬਿੰਜਨੰ ਨਾਚ ਦੁਰਲਭੰ ਸਵਾਸ ਅੰਬਰ ਹੈ ਨਾਚ ਦੁਰਲਭੰ ਸੋਤ ਮਿੱਤਰ ਭਰਾਤ ਬਾਂਧਵ ਨਾਚ ਦੁਰਲਭੰ ਬਨਤਾ ਬਿਲਾਸ ਹੈ ਨਾਚ ਦੁਰਲਭੰ ਵਿਦਿਆ ਪ੍ਰਬੀਨੰ ਨਾਚ ਦੁਰਲਭੰ ਚਤੁਰ ਚੰਚਲ ਹੈ ਦੁਰਲਭੰ ਏਕ ਭਗਵਾਨ ਨਾਮ ਹੈ ਨਾਨਕ ਲਬਦਿਅੰ ਸਾਧ ਸੰਗ ਕਿਰਪਾ ਪ੍ਰਭੰ ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਿਆਲ ਲੋਕਹਿ ਸਰਬਤਰ ਰਵਣੰ ਗੋਬਿੰਦਹ ਨਾਨਕ ਲੇਪ ਛੇਪ ਨਾ ਲਿਪਿਆਤੇ ਵਿਖਿਆ ਪੈ ਅੰਤ ਅਮਰਤੰ ਦ੍ਰਿਸ਼ਟਾਂ ਸਖਾ ਸੁਵਜਨਹ ਦੁਖਿਅੰ ਪੈ ਅੰਤ ਸੁਖਿਅੰ ਭੈ ਭੀਤੰਤਾ ਨਿਰਭਯਹ ਥਾਨ ਬਿਹੂਨ ਬਿਸਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰਹ ਸਰਬਸੀਲ ਮਮੰ ਸਤੀਲੰ ਸਰਬ ਪਾਵਨ ਮਮ ਪਾਵਨ ਹੈ ਸਰਬ ਕਰਤਬ ਮਮਨ ਕਰਤਾ ਨਾਨਕ ਲੇਪ ਛੇਪ ਨਾ ਲਿਪਿਆ ਤੇ ਨਹਿ ਸੀਤਲੰ ਚੰਦਰ ਦੇਵ ਹੈ ਨਹਿ ਸੀਤਲੰ ਬਾਵਨ ਚੰਦਨ ਹੈ ਨਹਿ ਸੀਤਲੰ ਸੀਤ ਰੂਤੇਣ ਨਾਨਕ ਸੀਤਲੰ ਸਾਧ ਸੁਵਜਨ ਹੈ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨ ਹੈ ਗਿਆਨੰ ਸਮ ਦੁਖ ਸੁਖੰ ਯੁਗਤ ਨਿਰਮਲ ਨਿਰਵੈਰਣਹ ਦਿਆਲੰ ਸਰਬਤਰ ਜੀਆ ਪੰਚ ਦੋਖ ਬਿਵਰਜਿਤ ਹੈ ਭੋਜਨੰ ਗੋਪਾਲ ਕੀਰਤਨੰ ਅਲਪਮਾਇਆ ਜਲ ਕਮਲ ਰਹਿਤ ਹੈ ਉਪਦੇਸੰ ਸਮ ਮਿੱਤਰ ਸਤ ਰਹਿ ਭਗਵੰਤ ਭਗਤ ਭਾਵਨੀ ਪਰ ਨਿੰਦਾ ਨਹ ਸਰੂਤ ਸਰਵਣੰ ਆਪ ਤਿਆਗ ਸਗਲ ਰੀਣ ਕਹੈ ਖਟ ਲਖਿਆਨ ਪੂਰਨੰ ਪੁਰਖੈ ਨਾਨਕ ਨਾਮ ਸਾਧ ਸਵਜਨ ਹੈ ਅਜਾ ਪੋ ਗੰਤ ਕੰਦ ਮੂਲੰ ਬਸੰਤੇ ਸਮੀਪ ਕੇਹ ਰਹੈ ਤਤਰ ਗਤੇ ਸੰਸਾਰ ਹੈ ਨਾਨਕ ਸੋਗ ਹਰ ਖੰਗ ਬਿਆਪਤੇ ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲ ਬਿਖਮਲੰ ਪਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਬਿਆਪਤੰ ਮ੍ਰਿਤਿਓ ਜਨਮ ਪਰਮੰਤ ਨਰਕਹਿ ਅਨਕ ਉਪਾਵੰਗਨਾ ਸਿਧਿਆਤੀ ਨਿਰਮਲੰ ਸਾਧ ਸੰਗਹਿ ਜਪੰਤ ਨਾਨਕ ਗੋਪਾਲ ਨਾਮੰ ਰਮੰਤ ਗੁਣ ਗੋਬਿੰਦ ਨਿਤ ਪ੍ਰਤਹਿ ਤਰਨ ਸਰਨ ਸੁਆਮੀ ਰਮਣ ਸੀਲ ਪਰਮੇਸ਼ਵਰਹਿ ਕਰਨ ਕਾਰਨ ਸਮਰਥਹਿ ਦਾਨ ਦੇਤ ਪ੍ਰਭ ਪੂਰਨਹਿ ਨਿਰਾਸ ਆਸ ਕਰਨੰ ਸਗਲ ਅਰਥ ਆਲਿਆ ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾ ਚੰਤ ਜਾਚ ਕਹਿ ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੁਖਣਹ ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨਹ ਅਸਤਿਤੰ ਸੋਗ ਹਰਖੰ ਪੈ ਖੀਨੰ ਤਾਂ ਨਿਰਭਵਹਿ ਪੈ ਅਟਵੀੰ ਮਹਾਨਗਰ ਬਾਸੰ ਧਰਮ ਲਖਿਣ ਪ੍ਰਭ ਮਯੈ ਸਾਧ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਿਆਲ ਚਰਨੰ ਏ ਅਜਿੱਤ ਸੂਰ ਸੰਗਰਾਮੰ ਹੱਤ ਬਲ ਨਾ ਬਹੁ ਮਰਦਨ ਹੈ ਗਣ ਗੰਦਰਬ ਦੇਵ ਮਨੁੱਖਿਯੰ ਪਸ ਪੰਖੀ ਬਮੋਹਨ ਹੈ ਹਰ ਕਰਨ ਹਾਰੰ ਨਮਸ਼ਕਾਰੰ ਸਰਣ ਨਾਨਕ ਜਗਦੀਸ਼ਵਰ ਹੈ हे कामंग नरक बिश्रामं बहु जोनी परमावणह चित्त हरन त्रैलोक गम्यं जप तप सील बदारणह अल्प सुख अवित्त चंचल पूच नीच समावणह तब भय बिमुंचित साध संगम ओट नानक नारायणह हे कल मूल क्रोधं कदनच करुणा ना उपर्जिते ਵਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟ ਹੈ ਅਨਕ ਸਾਸਨ ਤਾੜੰਤ ਜਮਦੂਤ ਹੈ ਤਬ ਸੰਗੇ ਅਦਮੰਗ ਨ ਰਹੈ ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ ਹੇ ਲੋ ਬਾਲੰ ਪਟ ਸੰਗ ਸਿਰ ਮੋ ਰਹੈ ਅਨਕ ਲਹਿਰੀ ਕਲੋਲਤੇ ਤਾਵੰਤ ਜੀਆਂ ਬਹੁ ਪ੍ਰਕਾਰੰ ਹਨਕ ਭਾਂਤ ਬਹੁ ਡੋਲਤੇ ਨੱਚ ਮਿੱਤਰੰ ਨੱਚ ਇਸਤੰ ਨੱਚ ਬਾਂਧੋ ਨੱਚ ਮਾਤ ਪਿਤਾ ਤਵ ਲੱਜਿਆ ਅਕਰਨੰ ਕਰੋਧ ਅਖਾਦੇ ਹੈ ਖਾਦੇੰ ਅਸਾਜਿੰ ਸਾਜ ਸਮਝਿਐ ਤਰਾਹੇ ਤਰਾਹੇ ਸਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰਹਿ ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮ ਮਿਤਰੰ ਤਜੰਤ ਸਤਰੰਗ ਦਿਰੜੰਤ ਅਨਕ ਮਾਇਆ ਬਸਤੀਰ ਨਹ ਆਵੰਤ ਜਾਵੰਤ ਥਕੰਤ ਜੀਆਂ ਦੁਖ ਸੁਖ ਬਹੁ ਭੋਗਣ ਹੈ ਭ੍ਰਮ ਭਿਆਨ ਉਦਿਆਨ ਰਮਣੰ ਮਹਾ ਵਿਕਟ ਅਸਾਧ ਰੋਗਣ ਹੈ ਬੈਦਿਯੰ ਪਾਰ ਬ੍ਰਹਮ ਪਰਮੇਸ਼ਰ ਅਰਾਧ ਨਾਨਕ ਹਰ ਹਰ ਹਰੀ ਏ ਪ੍ਰਾਨਨਾਥ ਗੋਬਿੰਦ ਹੈ ਕਿਰਪਾ ਨਿਧਾਨ ਜਗਤ ਗੁਰੂ ਹੇ ਸੰਸਾਰ ਤਾਪ ਹਰਨਹਿ ਕਰਨਾ ਮੈਂ ਸਭ ਦੁੱਖ ਹਰੂ ਹੇ ਸਰਨ ਜੋਗ ਦਇਆਲਹਿ ਦੀਨਾ 나ਥ ਮਾਇਆ ਕਰੂ ਸਰੀਰ ਸੁਵਸਤ ਖੀਨ ਸਮੇ ਸਿਮਰੰਤ ਨਾਨਕ ਰਾਮ ਦਮੋਦਰ ਮਾਦਵਹਿ ਚਰਨ ਕਮਲ ਸਰਨੰ ਰਮਣ ਗੋਪਾਲ ਕੀਰਤਨਹਿ ਸਾਧ ਸੰਗੇਨ ਤਰਨੰ ਨਾਨਕ ਮਹਾ ਸਾਗਿਰ ਪੈ ਦੁੱਤਰ ਹੈ ਸਿਰ ਮਸਟਕ ਰੱਖਿਆ ਪਾਰ ਬ੍ਰਹਮੰ ਹਸਤ ਕਾਇਆ ਰੱਖਿਆ ਪਰਮੇਸ਼ਵਰ ਹੈ ਆਤਮ ਰੱਖਿਆ ਗੋਪਾਲ ਸੁਆਮੀ ਤਨ ਚਰਨ ਰੱਖਿਆ ਜਗਦੀਸ਼ਵਰ ਹੈ ਸਰਬ ਰੱਖਿਆ ਗੁਰਦਿਆਲ ਹੈ ਭੈ ਦੂਖ ਬਨਾਸਨ ਹੈ ਭਗਤ ਵੱਛਲ ਅਨਾਥ ਨਾਥੀ ਸਰਨ ਨਾਨਕ ਪੁਰਖ ਅਚੂਤ ਹੈ ਜੇਨ ਕਲਾ ਧਾਰਿਓ ਆਕਾਸੰ ਬੈ ਸੰਤਰੰ ਕਾਸ਼ਟ ਬੇਸ਼ਟੰ ਜੇਨ ਕਲਾ ਸਸ ਸੂਰ ਨਖਿਅਤਰ ਜੋਤਿਯੰ ਸਾਸੰ ਸਰੀਰ ਧਾਰਨੰ ਜੇਨ ਕਲਾ ਮਾਤ ਗਰਭ ਪ੍ਰਤ ਪਾਲੰ ਨਹਿ ਸਿਦੰਤ ਜਠਰ ਰੋਗਣ ਹੈ ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਸਿਜੰਤ ਤਰੰਗ ਤੋਇਣ ਹੈ ਗੋਸਾਈ ਗ੍ਰਿਸ਼ਟ ਰੂਪੇਣ ਸਿਮਰਣੰ ਸਰਬਤਰ ਜੀਵਨ ਹੈ ਲਬਦੇ ਹੰ ਸੰਤ ਸੰਗੇਣ ਨਾਨਕ ਸਵਾਸਯ ਮਾਰਗ ਹਰ ਭਗਤਨ ਹੈ ਮਸਕੰ ਪਗਨੰਤ ਸੈਲੰ ਕਰਦ ਮੰਨ ਤਰੰਤ ਪਪੀਲ ਕਹੈ ਸਾਗਰੰ ਲਗੰਤ ਪਿੰਗੰ ਤਾਮ ਪ੍ਰਕਾਸ਼ ਅੰਧ ਕਹੈ ਸਾਧ ਸੰਗੇਣ ਸਿਮਰੰਤ ਗੋਬਿੰਦ ਸਰਨ ਨਾਨਕ ਹਰ ਹਰ ਹਰੀ ਤਿਲ ਕਹੀ ਨੰਗ ਜਥਾ ਬਿਪਰਾ ਅਮਰ ਹੀ ਨੰਗ ਜਥਾ ਰਾਜਨਹਿ ਆਵਦ ਹੀ ਨੰਗ ਜਥਾ ਸੂਰਾ ਨਾਨਕ ਧਰਮ ਹੀ ਨੰ ਤਥਾ ਬੈਸ ਨਵਹਿ ਨਾ ਸੰਖੰਣ ਨਾ ਚਕਰੰ ਨਾ ਗਦਾ ਨਾ ਸਿਆਮ ਅਚਰਜ ਰੂਪੰ ਰਹੰਤ ਜਨਮੰ ਨੇਤ ਨੇਤ ਕਥੰਤ 베ਦਾ ਊਚ ਮੂਚ ਅਪਾਰ ਗਵਿੰਦਹਿ ਪਸੰਤ ਸਾਦਰਿਧ్యం ਅਚੂਤ ਬੁਝੰਤ ਨਾਨਕ ਬੜ ਭਾਗੀ ਹੈ ਉਦਿਆਨ ਬਸਨੰ ਸੰਸਾਰ ਸੰਬੰਧੀ ਸਵਾਨ ਸਿਆਲ ਖਰਹਿ ਵਿਖਮੁ ਸਥਾਨ ਮਨ ਮੋਹ ਮਦਨੰ ਮਹਾ ਅਸਾਧ ਪੰਚ ਤਸ ਕਰਹਿ ਹੀਤਮੋ ਭੈ ਭਰਮ ਭ੍ਰਮਣੰ ਅੰਫਾਸ ਤੀਖਣ ਕਠਨਹਿ ਪਾਵਕ ਤੋ ਅਸਾਧ ਘੋਰੰ ਅਗਮ ਤੀਰ ਨਹ ਲੰਗਨਹ ਪਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸਰਨ ਉਧਰਨ ਕਿਰਪਾ ਕਿਰਪਾ ਕਰੰਤ ਗੋਬਿੰਦ ਗੋਪਾਲ ਹੈ ਸਗਲੇ ਅੰਗ ਰੋਗ ਖੰਡਨਹ ਸਾਧ ਸੰਗੇਣ ਗੁਣ ਰਮਤ ਨਾਨਕ ਸਰਨ ਪੂਰਨ ਪਰਮੇਸ਼ਵਰ ਹੈ ਸਿਆਮਲੰ ਮਧਰ ਮਨੁਖਿਅੰ ਰਿਧੇੰ hoom ਵੈਰਨਹ निमंत ओहुवंत मिथ्या चेतनं संत स्वज्नह आचेत मूडा ना जानंत कटंत सासा नित प्रति सिजंत महासुंदरी काया काल कन्या ग्रासति रचंत पुरखह कटंब लीला अनित आशा विख्या बनोद परमंत परमंत बहु जन्म हारयो ਸਰਨ ਨਾਨਕ ਕਰਨਾ ਮੈ ਹੇ ਜਿਹਬੇ ਹੇ ਰਸਗੇ ਮਦਰ ਪ੍ਰਿਆ ਤਵੰ ਸਤ ਹਤੰ ਪਰਮ ਬਾਦੰ ਵਰਤ ਇਥੈ ਸੁਧ ਅਸਰਨ ਹੈ ਗੋਬਿੰਦ ਦਾ ਮੋਦਰ ਮਾਦਵੀ ਗਰਭੰਤ ਨਾਰੀ ਮਦੋਨ ਮਤੰ ਬਲਵੰਤ ਬਲਾਤ ਕਾਰਨ ਹੈ ਚਰਨ ਕਮਲ ਨਹਿ ਭਜੰਤ ਤ੍ਰੇਣ ਸਮਾਨ ਧ੍ਰਿਗ ਜਨਮ ਨਹਿ हे पपील का ग्रष्टे गोविंद सिमरन त्वंग तने नानक अनक बार नमो नमह त्रिंगं ता मेरंग सहकंग ता हरि अंग बूडंग ता तरियं ऊणंग ता भरियं अंधकार कोट सूर उजारं बिनवंत नानक हर गुरु दयारं ब्राह्मण है संग उदरणं ब्रह्म कर्म जे पूर्ण है आत्मरतम संसार गहन ते नर नानक ने फल है पर दरब हिरण बहु विघ्न करन उच्चारण सर्व जी कह लोलई तृष्णा अतिप्त मन माए कर्म करत से सु कर है मते समेव चरण उदरण पद उत्तर है अनेक पातक हरन नानक ਸਾਧ ਸੰਗਮ ਨਾ ਸੰਸਿਆ ਮਹੱਲਾ ਪੰਜਵਾਂ ਗਾਥਾ